ਦੇਖ ਗ੍ਰੇਸੀ, ਡੈਡੀ ਆ ਗਿਆ? ਕਿੱਥੇ ਆ? ਬਾਹਰ ਕੌਣ ਖੋਲ ਕੇ ਆਇਆ ਹੈ ਗ੍ਰੇਸੀ? ਡੈਡੀ ਆਊਗਾ? ਡੈਡੀ ਆਜੋ, ਆਜੋ ਡੈਡੀ ਆਜੋ। ਗ੍ਰੇਚੀ ਦੇਖੀ ਜਾਂਦਾ, ਬਾਹਰ ਖੋਲ ਦੇ ਗ੍ਰੇਚੀ। ਭੱਜ ਕੇ ਉੱਠ ਕੇ ਆ ਗਈ ਇਹ। ਅੱਜ ਮੈਂ ਵੀਡੀਓ ਸਟਾਰਟ ਨਹੀਂ ਕੀਤੀ ਸੀਗੀ ਤੇ ਮੈਂ ਕਿਹਾ ਚੱਲ ਹੁਣ ਕਰ ਲੈਣੀ ਆ। ਸੁੰਦਰੀ, ਡੈਡੀ ਕਿੱਥੇ ਆ? ਗ੍ਰੇਸੀ ਗੇਟ 'ਚ ਖੜੀ ਆ ਉਦੋਂ ਦੀ ਹੋਈ। ਖੋਲਦੇ ਆ।
ਚੱਲ ਬੇਟਾ ਚੱਲ।
ਨਵੀ।
ਆ ਜਾ, ਉਰਾਂ ਆ, ਮੇਰੇ ਕੋਲੇ ਆ, ਉਰਾਂ ਆ। ਓਏ ਓਏ, ਤੂੰ ਡਿੱਗ ਪਏਂਗਾ, ਚੱਲ। ਬਸ, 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 ਬਸ ਕਰ।
ਚੱਲ ਬਸ।
ਬਸ, ਬਸ।
ਹਾਂਜੀ, ਅੱਜ ਆਪਾਂ ਧਰਾਂਗੇ ਸਾਬਤੀ ਮੂੰਗੀ। ਇਹ ਆਪਾਂ ਨੇ ਦੁਪਹਿਰੇ ਭਿਉਂ ਕੇ ਰੱਖ ਦਿੱਤੀ ਸੀ, ਇਹਨੂੰ ਮੈਂ ਧੋ ਕੇ ਉਹ ਕਰ ਲਿਆ ਤਾਂ ਪਾਣੀ ਕੱਢਤਾ ਤੇ ਨਵੀ ਨੇ ਲਸਣ ਵੀ ਛਿੱਲਤਾ ਤੇ ਆਹ ਵਾਲੀ ਮੂੰਗੀ ਨੂੰ ਮੈਂ ਸਾਫ਼ ਕਰਕੇ ਰੱਖਿਆ ਹੈਗਾ। ਹੁਣ ਮੈਂ ਇਹਦੇ 'ਚ ਡੱਬੇ 'ਚ ਪਾ ਦੂੰਗੀ। ਭਾਂਡੇ ਮੈਂ ਮਾਂਜ ਗਈ ਸੀ ਚਾਹ ਪਾਣੀ ਵਾਲੇ ਤੇ ਹਰੀਆਂ ਮਿਰਚਾਂ ਤੇ ਟਮਾਟਰ ਇਹ ਵੀ ਧੋ ਕੇ ਰੱਖ ਲਏ। ਹਰੀਆਂ ਮਿਰਚਾਂ ਤਾਜ਼ੀਆਂ ਤਾਜ਼ੀਆਂ। ਕੁੱਕਰ 'ਚ ਮੈਂ ਪਾਣੀ ਪਾ ਕੇ ਧਰ ਗਈ ਸੀਗੀ, ਪਾਣੀ ਹੋ ਗਿਆ ਆਪਣਾ ਗਰਮ। ਹੁਣ ਪਾ ਦਾਂਗੇ ਇਹਦੇ ਵਿੱਚ ਆਪਾਂ ਦਾਲ। ਜਦੋਂ ਇਹ ਉਬਲ ਕੇ ਗਲ ਜੇਗੀ ਦਾਲ, ਫਿਰ ਆਪਾਂ ਇਹਨੂੰ ਲਾ ਦਾਂਗੇ ਤੜਕਾ। ਨਮਕ ਪਾਉਂਗੀ ਕੱਲਾ ਮੈਂ ਇਹਦੇ 'ਚ, ਬਾਅਦ 'ਚ ਪਾਉਂਗੀ ਸਾਰਾ ਲੂਣ ਮਿਰਚ। ਥੋੜ੍ਹਾ ਜਿਹਾ ਨਮਕ ਪਾ ਦਾਂਗੇ। ਤੇ ਜਦੋਂ ਇਹ ਉਬਲ ਕੇ ਗਲ ਜੇਗੀ ਦਾਲ, ਉਦੋਂ ਬਾਅਦ ਆਪਾਂ ਲਾ ਦਾਂਗੇ ਇਹਨੂੰ ਤੜਕਾ। ਹਾਂਜੀ, ਆਪਣਾ ਗੋਰੇ ਨਾ ਬਣਾ ਕੇ ਲੈ ਕੇ ਆਈ ਆ ਅਚਾਰ। ਦੇਖੋ, ਅੰਬ ਦਾ ਅਚਾਰ ਬਹੁਤ ਜ਼ਿਆਦਾ ਸਵਾਦ ਸੀ। ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਉਣ ਵਾਲਾ ਗਾ। ਤੇ ਇੱਕ ਆਹ ਵਾਲਾ ਅੰਬ ਦਾ ਅਚਾਰ। ਦੋਨੇ ਅਚਾਰ ਜਿਹੜੇ ਸੀਗੇ ਖਾ ਕੇ ਦੇਖੇ ਸੀ ਮੈਂ, ਬਹੁਤ ਜ਼ਿਆਦਾ ਸਵਾਦ ਆ ਇਹ ਅਚਾਰ। ਹਾਂਜੀ, ਦਾਲ ਆਪਣੀ ਬਣ ਗਈ।
ਇਹਨੂੰ ਹੁਣ ਲਾ ਦਾਂਗੇ ਆਪਾਂ ਤੜਕਾ। ਇੱਧਰ ਮੈਂ ਫਰਾਈ ਪੈਨ ਰੱਖਤਾ ਤੇ ਲਸਣ, ਹਰੀ ਮਿਰਚ ਤੇ ਟਮਾਟਰ, ਮੋਟੇ ਮੋਟੇ ਪਿਆਜ਼ ਕੱਟੇ ਹੋਏ, ਇਹਦਾ ਲਾਵਾਂਗੇ ਹੁਣ ਆਪਾਂ ਤੜਕਾ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ। ਆਪਾਂ ਪਾਵਾਂਗੇ ਇਹਦੇ ਵਿੱਚ ਤੇਜ਼ ਪੱਤਾ ਤੇ ਜੀਰਾ। ਹੁਣ ਆਪਾਂ ਪਾ ਦਾਂਗੇ ਹਰੀ ਮਿਰਚ ਤੇ ਲਸਣ। ਹਾਂਜੀ, ਹਰੀ ਮਿਰਚ ਤੇ ਲਸਣ ਨੂੰ ਜ਼ਿਆਦਾ ਨਹੀਂ ਆਪਾਂ ਭੁੰਨਣਾ ਤੇ ਇਹਨੂੰ ਸੇਕ ਜਿੰਨਾ ਲਵਾਉਣਾ ਸੀ ਲਵਾ ਲਿਆ। ਹੁਣ ਆਪਾਂ ਪਾ ਦਾਂਗੇ ਪਿਆਜ਼ ਕੱਟੇ ਹੋਏ ਮੋਟੇ ਮੋਟੇ। ਹਾਂਜੀ, ਪਿਆਜ਼ ਆਪਣੇ ਭੁੱਜ ਗਏ। ਹੁਣ ਇਹਦੇ ਵਿੱਚ ਮੈਂ ਪਾ ਦੂੰਗੀ ਟਮਾਟਰ। ਨਾਲ ਹੀ ਮੈਂ ਪਾ ਦੂੰਗੀ ਥੋੜ੍ਹਾ ਜਿਹਾ ਨਮਕ। ਤੇ ਆਹ ਵਾਲੇ 2 ਚਮਚੇ ਮੈਂ ਪਾਉਂਗੀ ਮਲਾਈ ਦੇ। ਤੇ ਆਹ ਹਰੀਆਂ ਮਿਰਚਾਂ ਤੇ ਟਮਾਟਰ ਆਪਾਂ ਨੇ ਸਟੋਰ ਕਰਕੇ ਰੱਖਤੇ ਧੋ ਧੋ ਕੇ। ਇਹਨੂੰ ਮੈਂ ਲਾ ਦੂੰਗੀ ਫਰਿੱਜ 'ਚ, ਕਿਉਂਕਿ ਐਂ ਮਿਰਚਾਂ ਤੇ ਟਮਾਟਰ ਆ ਜਿਹੜੇ ਆਪਣੇ ਖਰਾਬ ਨਹੀਂ ਹੁੰਦੇ ਗੇ। ਹਾਂਜੀ, ਬਸ ਆਪਣਾ ਜਿਹੜਾ ਤੜਕਾ ਭੁੱਜ ਗਿਆ। ਟਮਾਟਰ ਆਪਾਂ ਜ਼ਿਆਦਾ ਗਾਲਣੇ ਨਹੀਂ, ਕਿਉਂਕਿ ਇਹ ਮੂੰਗੀ 'ਚ ਐਂ ਵੀ ਖੜਮੇ ਜਿਹੇ ਟਮਾਟਰ ਸੋਹਣੇ ਵਧੀਆ ਲੱਗਣਗੇ। ਹੁਣ ਆਪਾਂ ਲੋੜ ਮੁਤਾਬਕ ਪਾ ਦਾਂਗੇ ਹਲਦੀ ਤੇ ਮਿਰਚ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ 'ਚ ਪਾਣੀ। ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ, ਬਾਅਦ 'ਚ ਆਪਾਂ ਪਾਵਾਂਗੇ ਆਹ ਵਾਲੀ ਮਲਾਈ। ਹਾਂਜੀ, ਕਾਲੀਆਂ ਮਿਰਚਾਂ ਜਿਹੜੀਆਂ ਇਹ ਪੀਸਣੀਆਂ ਦਹੀਂ 'ਚ ਪਾਉਣ ਵਾਸਤੇ, ਲੱਸੀ 'ਚ ਨਾਲੇ ਤੇ ਕਈ ਸਬਜ਼ੀਆਂ 'ਚ ਵੀ ਪੈ ਜਾਂਦੀ ਹੈ, ਤੇ ਇਸ ਕਰਕੇ ਮੈਂ ਇਹ ਹੈਗੀ ਹੈ ਪਾਈਆ ਮਿਰਚ ਹੈਗੀ ਕਾਲੀ, ਇਹਨੂੰ ਆਪਾਂ ਪੀਸ ਲਾਂਗੇ ਹੁਣ। ਹਾਂਜੀ, ਮਿਰਚ ਆਪਾਂ ਨੇ ਪੀਸ ਲਈ। ਥੋੜ੍ਹੀ ਜਿਹੀ ਨਾ ਮੈਂ ਦਰਦਰੀ ਜਿਹੀ, ਮਤਲਬ ਮੋਟੀ ਰੱਖੀ ਹੈਗੀ। ਤੇ ਹੁਣ ਮੈਂ ਥੋੜ੍ਹਾ ਜੀਰਾ ਭੁੰਨ ਕੇ ਤੇ ਫਿਰ ਉਹਨੂੰ ਪੀਸੂੰਗੀ। ਤੇ ਤੜਕਾ ਵੀ ਆਪਣਾ ਬਸ ਭੁੱਜਣ ਵਾਲਾ, ਹਜੇ ਥੋੜ੍ਹਾ ਸੇਕ ਮੈਂ ਹੋਰ ਲਵਾਉਂਗੀ। ਇਸ ਤਰੀਕੇ ਨਾਲ ਜਿਹੜੀ ਆਪਾਂ ਮੂੰਗੀ ਬਣਾਉਂਦੇ ਹਾਂ ਨਾ, ਤੇ ਜਿਹੜਾ ਨਹੀਂ ਖਾਂਦਾ ਉਹ ਵੀ ਖਾ ਜਾਂਦਾ, ਕਹਿ ਦਿੰਦਾ ਹਾਂ ਮੈਂ ਖਾਣੀ ਹੈ ਦਾਲ ਮੂੰਗੀ ਦੀ। ਹਾਂਜੀ, ਆਪਣਾ ਤੜਕਾ ਜਿਹੜਾ ਚੰਗੀ ਤਰ੍ਹਾਂ ਭੁੱਜ ਗਿਆ। ਤੇ ਜਦੋਂ ਆਪਾਂ ਮਲਾਈ ਪਾਉਣੀ ਹੈ ਨਾ, ਤੇ ਉਦੋਂ ਆਪਾਂ ਇਹਨੂੰ ਨਾ ਮਸਾਲੇ ਨੂੰ ਹਿਲਾਈ ਜਾਣਾ, ਨਹੀਂ ਤਾਂ ਫਿਰ ਇਹ ਮਲਾਈ ਹੈ ਜਿਹੜੀ ਪਾਟ ਜੂਗੀ। ਇਹਨੂੰ ਹਿਲਾਈ ਜਾਣਾ।
ਤੜਕਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਹੁਣ ਆਪਾਂ ਦਾਲ ਪਾ ਦਿਆਂਗੇ। ਇੱਕ ਮਿੰਟ, ਦਾਲ ਨਾ ਮੈਂ ਕੁੱਕਰ 'ਚ ਫਿਰ ਮੈਨੂੰ ਕੜਛੀਆਂ ਨਾਲ ਪਾਉਣੀ ਪੈਂਦੀ, ਇਸ ਕਰਕੇ ਫਿਰ ਮੈਂ ਬਾਟੀ 'ਚ ਪਾ ਲਈ। ਇਹਨੂੰ ਚੰਗੀ ਤਰ੍ਹਾਂ ਸੇਕ ਲਵਾ ਕੇ ਫਿਰ ਆਪਾਂ ਇਹ ਕੁੱਕਰ ਵਾਲੀ ਦਾਲ 'ਚ ਪਾ ਦਾਂਗੇ। ਆਹ ਜੀਰਾ ਵੀ ਆਪਾਂ ਨੇ ਭੁੰਨ ਲਿਆ ਸੀਗਾ, ਇਹਨੂੰ ਵੀ ਮੈਂ ਕਰ ਦੂੰਗੀ ਗ੍ਰਾਈਂਡ। ਤੇ ਜਿਹੜੀ ਆਪਣੀ ਦਾਲ ਆ, ਬਹੁਤ ਵਧੀਆ ਖੁਸ਼ਬੂ ਆਈ ਜਾਂਦੀ ਹੈ, ਬਹੁਤ ਵਧੀਆ ਬਣੀ ਹੈਗੀ। ਹਾਂਜੀ, ਆਪਾਂ ਜਿਹੜੇ ਤੜਕਾ ਲਾਇਆ ਸੀ, ਹੁਣ ਸਾਰੀ ਦਾਲ ਇਹਦੇ 'ਚ ਪਾ ਦਾਂਗੇ ਕੁੱਕਰ 'ਚ। ਤੇ ਆਪਣੀ ਜਿਹੜੀ ਦਾਲ ਆ, ਵਧੀਆ ਚੰਗੀ ਤਰ੍ਹਾਂ ਬਣ ਕੇ ਹੋ ਗਈ ਤਿਆਰ। ਹਾਂਜੀ, ਦਾਲ ਨੂੰ ਵੀ ਮੈਂ ਸੇਕ ਲਵਾ ਲਿਆ ਤੇ ਗੈਸ ਆਪਾਂ ਨੇ ਕਰਤਾ ਬੰਦ। ਤੇ ਪਿਆਜ਼ ਵੀ ਕੱਟ ਕੇ ਰੱਖ ਲਿਆ, ਜੀਰਾ ਵੀ ਗ੍ਰਾਈਂਡ ਕਰਕੇ ਰੱਖ ਲਿਆ। ਜੀਰਾ ਮੇਰੇ ਕੋਲ ਥੋੜ੍ਹਾ ਹੀ ਸੀਗਾ, ਤਾਂ ਕਰਕੇ ਫਿਰ ਮੈਂ ਜਿੰਨਾ, ਮੈਂ ਕਿਹਾ ਚਲੋ ਕੇਰਾਂ ਇੰਨਾ ਕੁ ਉਹ ਕਰ ਲੈਂਦੀ ਹੈਗੀ। ਤੇ ਕਾਲੀ ਮਿਰਚ ਮੈਂ ਸਾਰੀ ਪੀਸਤੀ ਤੇ ਦਾਲ ਆਪਾਂ ਇਹਦੇ 'ਚ ਕੱਢ ਕੇ ਰੱਖਤੀ ਸਾਫ਼ ਕਰਕੇ। ਤੇ ਹੁਣ ਆਪਾਂ ਬਣਾ ਲਾਂਗੇ ਰੋਟੀ। ਪਹਿਲਾਂ ਜਿਹੜੇ ਮਾੜੇ ਮੋਟੇ ਨਿੱਕੇ ਮੋਟੇ ਭਾਂਡੇ ਜੇ ਉਹ ਧੋ ਦੂੰਗੀ, ਫਿਰ ਰੋਟੀ ਬਣਾਉਂਗੀ। ਜੀ, ਦਾਲ ਮੈਂ ਥੋੜ੍ਹੀ ਜਿਹੀ ਮੈਂ ਖਾ ਕੇ ਦੇਖ ਲਈ। ਆਹ ਦੇਖੋ, ਐਂ ਪਿਆਜ਼ ਜਿਹੜੇ ਮੋਟੇ ਮੋਟੇ ਵਧੀਆ ਲੱਗਦੇ ਵਿੱਚ, ਐਂ ਟਮਾਟਰ ਦਿਸਦੇ ਤੇ ਬਹੁਤ ਵਧੀਆ ਬਣੀ ਹੈਗੀ। ਹਾਂਜੀ, ਅੱਜ ਦਿਨ ਹੈਗਾ ਸੋਮਵਾਰ। ਮੇਰੇ ਸਕੂਲ ਦਾ, ਨਵੀ ਦੇ ਸਕੂਲ ਦਾ, ਸਾਰਿਆਂ ਦਾ ਹੈਗਾ ਪਹਿਲਾ ਦਿਨ। ਗ੍ਰੇਸੀ ਇਸ ਵੇਲੇ ਇੱਧਰ ਬਾਹਰ ਆ ਜਾਂਦੀ ਹੈਗੀ, ਠੰਡੇ ਥਾਂ ਬੈਠੀ। ਰਾਤ ਮੈਂ ਇਹਨੂੰ ਨਵ੍ਹਾਇਆ ਸੀਗਾ। ਆਹ ਤੇ ਰੱਬ ਨੇ ਚਾਰ ਕੁ ਕਣੀਆਂ ਪਾਤੀਆਂ। ਤੇ ਇੱਕ ਅਸੀਂ ਆਪਦਾ ਸਕੂਟਰ ਲੈ ਆਂਦਾ, ਇਹ ਖੜ੍ਹਾ ਸੀਗਾ ਚੰਡੀਗੜ੍ਹ, ਇਹਨੂੰ ਵੀ ਲੈ ਆਂਦਾ। ਇਹਦਾ ਮਗਲੈਲ ਜਿਹਾ ਪਤਾ ਨੀ ਤੇਲ ਜਿਹਾ, ਮਗਲੈਲ ਕਹੀ ਜਾਂਦਾ, ਤੇਲ ਜਿਹਾ ਡੁੱਲਦਾ ਸੀ ਇੱਥੇ, ਫਿਰ ਮੈਂ ਕੱਪੜਾ ਰੱਖਿਆ। ਤੇ ਆਹ ਹਵਾ ਚੱਲਣ ਲੱਗੀ ਹੋਊਗੀ ਤੇ ਪੱਤੇ ਪੁੱਤੇ ਡਿੱਗੇ ਪਏ ਆ। ਪਹਿਲਾਂ ਮੈਂ ਬਣਾਉਂਗੀ ਚਾਹ, ਟਾਈਮ 5:30 ਹੋ ਗਏ। ਫਿਰ ਮੈਂ ਸੁੰਬਰੂੰਗੀ। ਚੱਲਦੇ ਆ, ਬਾਕੀ ਸਾਰੇ ਪਏ ਆ।
ਨਵੀ ਦੇ ਡੈਡੀ ਉੱਠ ਖੜ੍ਹੇ, ਉਹਨਾਂ ਨੂੰ ਮੈਂ ਦਹੀਂ ਪਾ ਕੇ ਦੇ ਕੇ ਆਈ ਹੈਗੀ। ਦਹੀਂ ਮੈਨੂੰ ਐਂ ਜਮਾਉਣੀ ਪੈਂਦੀ ਹੈਗੀ, ਇੱਥੇ ਜੱਗ ਧਰਿਆ ਸੀਗਾ ਮੈਂ। ਮੈਂ ਚੱਲ ਜਦੋਂ ਸੈਲਫ ਸਾਫ਼ ਕਰੂੰਗੀ ਉਦੋਂ ਚੱਕਿਆ ਜਾਊਗਾ ਇਹ। ਚਾਕ ਲਾਉਣਾ ਪੈਂਦਾ, ਕੀੜੀਆਂ ਕੀੜੀਆਂ ਹੋ ਜਾਂਦੀਆਂ। ਤੇ ਹੁਣ ਮੈਂ ਪਹਿਲਾਂ ਬਣਾਉਂਗੀ ਚਾਹ। ਜੀ ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਅੱਜ ਮੈਂ ਜਾਣਾ ਗਾ ਆਂਗਣਵਾੜੀ 'ਚ, ਸਕੂਲ ਆ ਜਿਹੜੇ ਖੁੱਲ੍ਹ ਗਏ। ਤੇ ਨਵੀ ਨੂੰ ਕੱਲ੍ਹ ਨਵੀਂ ਫਰਾਕ ਲਿਆ ਕੇ ਦਿੱਤੀ, ਇਹ ਵੀ ਦਿਖਾਉਣੀ ਹੈ ਮੈਂ ਪੂਰੀ ਕੰਪਲੀਟ। ਮੈਨੂੰ ਆਖਿਆ ਇੱਕ ਵਾਰੀ ਪਾ ਕੇ ਦੇਖ ਲੈ। ਕੱਲ੍ਹ ਮੈਂ ਗਈ ਸੀ ਗੋਨਿਆਣੇ ਢੂਹੀ ਦਿਖਾਉਣ ਵਾਸਤੇ, ਤੇ ਤਾਂ ਕਰਕੇ ਨਾ ਹੀ ਮੈਂ ਕੱਲ੍ਹ ਵੀਡੀਓ ਬਣਾਈ, ਕਿਉਂਕਿ ਮੇਰੇ ਦਰਦ ਹੋ ਰਿਹਾ ਸੀਗਾ ਲੱਤ 'ਚ ਵੀ ਤੇ ਢੂਹੀ 'ਚ ਵੀ। ਤੇ ਕੁਛ ਮੇਰੇ ਕੰਮ ਜ਼ਿਆਦਾ ਸੀਗੇ, ਮੈਂ ਕਿਹਾ ਜਿਹੜੇ ਅੱਜ ਨਿਬੇੜ ਲੂੰਗੀ ਨਿਬੇੜ ਲੂੰਗੀ, ਤੇ ਨਹੀਂ ਫਿਰ ਆ ਕੇ ਤਾਂ ਉਨਾ ਕੀ ਹੋਇਆ ਕਰੂਗਾ ਕੰਮ। ਤੇ ਕੇਰਾਂ ਰੋਟੀ ਪਾਣੀ ਮੈਂ ਬਣਾ ਲਿਆ, ਝਾੜੂ ਮਾਰਤਾ, ਬਰਾਂਡੇ 'ਚ ਰਹਿੰਦਾ ਝਾੜੂ। ਮੈਂ ਨਵੀ ਨੂੰ ਕਿਹਾ ਜੇ ਤਾਂ ਤੂੰ ਮਾਰ ਲੇਂਗੀ ਤਾਂ ਮਾਰ ਲਈ, ਤੇ ਕੱਪੜਾ ਤੇ ਇਹ ਮਾਰ ਹੀ ਦਿੰਦੀ ਹਰ ਰੋਜ਼। ਤੇ ਬਾਕੀ ਮੈਂ ਤੁਹਾਨੂੰ ਪਹਿਲਾਂ ਦਿਖਾਉਣੀ ਹੈਗੀ ਫਰਾਕ ਇਹਦੀ। ਤੇ ਮੈਂ ਹੁੰਦੀ ਹਾਂ ਤਿਆਰ, ਨਹਾ ਕੇ ਮੈਂ ਆ ਗਈ ਸੀ, ਰੋਟੀ ਹਜੇ ਮੈਂ ਖਾਣੀ ਹੈ, ਇੱਕ ਅੱਧੀ ਖਾਊਂਗੀ। ਅੱਜ ਹੋਊਗੀ ਸਾਡੇ ਸੈਂਟਰ ਦੀ ਸਾਫ਼ ਸਫਾਈ, ਤੇ ਜਾ ਕੇ ਮੈਂ ਕਰੂੰਗੀ ਸਾਫ਼ ਸਫਾਈ। ਨਵੀ, ਤੇ ਆਹ ਦੇਖੋ ਇਹਦੀ ਕੰਪਲੀਟ ਡਰੈਸ। ਇਹਦੇ ਨਾਲ ਮੈਂ ਕਿਹਾ ਜਾਂ ਤਾਂ ਪਲਾਜ਼ੋ ਜਾਂ ਵੀ ਉਹ ਲਿਆ ਦੂੰਗੀ ਪਜਾਮਾ ਜਿਹਾ ਇਹਨੂੰ, ਜੇ ਇਹਨੇ ਬਾਹਰ ਅੰਦਰ ਪਾਉਣਾ ਹੋਇਆ ਤਾਂ। ਘਰੇ ਤਾਂ ਇਹ ਐਂ ਪਾ ਲੈਂਦੀ ਹੈਗੀ, ਵੈਸੇ ਤਾਂ ਐਂ ਹੁੰਦਾ, ਪਰ ਸਾਨੂੰ ਐਂ ਹੁੰਦਾ ਵੀ ਚਲੋ ਬਾਹਰ ਅੰਦਰ ਕੰਪਲੀਟ ਪਾ ਕੇ ਜਾਵੇ। ਤੇ ਇੱਕ ਇਹਦਾ ਟੌਪ ਲਿਆ ਕੇ ਦਿੱਤਾ, ਉਹ ਥੋੜ੍ਹਾ ਜਿਹਾ ਛੋਟਾ ਲਿਆ ਕੇ ਦਿਖਾਈ ਨਾ ਵੀ। ਆਹ ਦੇਖੋ, ਇੱਕ ਆਹ ਇਹਦਾ ਟੌਪ ਲਿਆ ਕੇ ਦਿੱਤਾ ਗਾ, ਇਹ ਥੋੜ੍ਹਾ ਜਿਹਾ ਮਤਲਬ ਵੀ ਹਲਕਾ ਜਿਹਾ ਹੀ ਛੋਟਾ ਗਾ, ਇਹ ਪੂਰਾ ਹੀ ਆਉਂਦਾ ਇਹਦੇ। ਤੇ ਮੈਂ ਕਿਹਾ ਚਲੋ ਮੋੜ ਕੇ ਮੈਂ ਕਿਹਾ ਉਹ ਲਿਆਵਾਂ, ਕਿਉਂਕਿ ਸਕੂਲ ਜਾਂਦਾ ਬੱਚਾ, ਉਹ ਇੰਨਾ ਪਾਉਂਦਾ ਹੀ ਨਹੀਂਗਾ ਕੱਪੜੇ, ਕਿਤੇ ਬਾਹਰ ਅੰਦਰ ਜਾਣ ਵੇਲੇ ਪਾਉਣੇ ਹੁੰਦੇ ਹੈਗੇ। ਤੇ ਜਸ਼ਨ ਕਹਿੰਦਾ ਸੀ ਮੰਮੀ ਇਹਨੂੰ ਦਵਾ ਦਿਓ ਕੱਪੜੇ, ਤੇ ਤਾਂ ਕਰਕੇ। ਤੇ ਕੰਮ ਮੈਂ ਸਾਰੇ ਮੋਟੇ ਮੋਟੇ ਹੀ ਕੀਤੇ ਹੈਗੇ। ਆਹ ਮੈਂ ਅੰਡਰ ਸ਼ਰਟ ਰਾਤ ਧੋਤੀ ਸੀ, ਕਿਉਂਕਿ ਕੱਲ੍ਹ ਮੈਂ ਪਾ ਕੇ ਗਈ ਸੀਗੀ, ਤੇਲ ਦੀ ਸਮੈਲ ਜਿਹੀ ਆਉਂਦੀ ਸੀਗੀ। ਤੇ ਰਸੋਈ ਦਾ ਕੰਮ ਆਪਣਾ ਸਾਰਾ ਸਾਰਾ ਮਤਲਬ ਹੋ ਗਿਆ, ਸੈਲਫ ਸਾਫ਼ ਕਰਤੀ, ਦੁੱਧ ਮੈਂ ਆ ਕੇ ਗਰਮ ਕਰੂੰਗੀ। ਨਵੀ ਦੇ ਡੈਡੀ ਨੇ ਤੇ ਨਵੀ ਨੇ ਰੋਟੀ ਵੀ ਖਾ ਲਈ, ਗੁਆਰੇ ਦੀਆਂ ਫਲੀਆਂ ਬਣਾਈਆਂ ਸੀ ਰਾਤ। ਇੱਧਰੋਂ ਵੀ ਦਿਖਾਉਣੀ ਹੈਗੀ, ਇੱਧਰੋਂ ਵੀ ਮੋਟਾ ਮੋਟਾ ਚੱਕਤਾ ਕੇਰਾਂ ਮੈਂ ਸਾਰਾ। ਤੇ ਆਹ ਕੰਬਲ ਫਿਰ ਨਵੀ ਦਿਨੇ ਲੈ ਲੈਂਦੀ ਹੁੰਦੀ ਹੈਗੀ, ਤੇ ਮੈਂ ਕਿਹਾ ਚੱਲ। ਤੇ ਇੱਧਰੋਂ ਵੀ।
ਹੁਣ ਮੈਂ ਬਾਹਲਾਂ ਪਹਿਲਾਂ ਸਿਰ ਤੇ ਨਾਲੇ ਖਾ ਲਾਂ ਇੱਕ ਅੱਧੀ ਰੋਟੀ, ਫਿਰ ਆ ਕੇ ਮਿਲਦੇ ਹਾਂ ਆਂਗਣਵਾੜੀ ਚੋਂ ਤੇ ਨਾਲੇ ਮੈਂ ਵੀਡੀਓ ਜਿਹੜੀ ਅਪਲੋਡ ਕਰ ਦੂੰਗੀ। ਜੀ ਨਹਾ ਕੇ ਆ ਗਈ ਸੀਗੀ ਮੈਂ ਤੇ ਠੰਡਾ ਠੰਡਾ ਪਾਣੀ ਪਾਇਆ ਮੈਂ ਸਿਰ 'ਚ। ਸਿਰ ਮੇਰਾ ਉਹਦੇ ਨਾਲ ਖਰਾਬ ਹੋ ਗਿਆ ਸੀ ਮਿੱਟੀ ਨਾਲ, ਕਿਉਂਕਿ ਇੱਕ ਮਹੀਨਾ ਹੋ ਗਿਆ ਤੇ ਛੁੱਟੀਆਂ ਕਰਕੇ ਬਹੁਤ ਗੰਦਾ ਹੋ ਗਿਆ ਸੀਗਾ ਉੱਥੇ। ਤੇ ਹੁਣ ਧੋ ਸਮਾਰ ਕੇ ਸਕੂਲ ਨੂੰ ਵਧੀਆ ਕਰਤਾ ਆਪਾਂ ਨੇ ਸਾਫ਼। ਤੇ ਮੈਂ ਦਵਾਈ ਵੀ ਆਪਦੀ ਲੈ ਲਈ ਢੂਈ ਦੀ ਸੀਗੀ ਜਿਹੜੀ। ਆਹ ਚੀਜ਼ਾਂ ਦੁਖੀ ਜਾਂਦੀਆਂ ਪਤਾ ਨਹੀਂ ਕਾਹ ਤੋਂ। ਠੰਡਾ ਠੰਡਾ ਮੈਂ ਪਾਣੀ ਪਾਇਆ ਤੇ ਆਪਦੇ ਮੈਂ ਉਹੀ ਇਹ ਨਾ ਕਮੀਜ਼ ਬਾਹਲਾ ਪਾਟਿਆ ਪਿਆ, ਪਰ ਮੈਂ ਦਿੰਦੀ ਘਰੇ ਘਰੇ ਕੀ ਕਹਿੰਦਾ ਗਾ, ਤੇ ਮੈਂ ਇਹੀ ਪਾ ਲੈਂਦੀ ਹਾਂ। ਇਹ ਮੈਂ ਬਾਥਰੂਮ 'ਚ ਧੋ ਹੀ ਲਿਆਉਂਦੀ ਹੁੰਦੀ ਹਾਂ ਨਾਲ ਹੀ। ਤੇ ਹੁਣ ਮੈਂ ਘੰਟਾ ਘੜੀ ਕਰੂੰਗੀ ਆਰਾਮ ਨਾਲ, ਵੀਡੀਓ ਦੀ ਕਰ ਲੂੰਗੀ ਐਡੀਟਿੰਗ, ਵੀਡੀਓ ਐਡਿਟ ਕਰਕੇ ਪਾ ਦੂੰਗੀ। ਤੇ ਰੋਟੀ ਵਾਲੇ ਮੇਰੇ ਇੱਕ ਦੋ ਭਾਂਡੇ ਆ ਬਸ, ਉਹ ਚਾਹ ਵਾਲੇ ਭਾਂਡਿਆਂ ਨਾਲ ਮਾਂਜ ਲੂੰਗੀ ਜਦੋਂ ਚਾਹ ਬਣਾਈ, ਕਿਉਂਕਿ ਸੁਬਾਹ ਵਾਲੇ ਭਾਂਡੇ ਮੈਂ ਸਾਰੇ ਸਾਫ਼ ਕਰ ਗਈ ਸੀ। ਤੇ ਪੋਚਾ ਵੀ ਲਾਤਾ ਆਪਾਂ ਨੇ, ਦਿਖਾਉਂਦੀ ਹਾਂ। ਹਾਂਜੀ, ਪੋਚਾ ਵੀ ਇੱਧਰ ਵੀ ਲਾਤਾ, ਸਾਫ਼ ਸਫਾਈ ਵੀ ਹੋ ਗਈ। ਕੱਪੜਾ ਤਾਂ ਨਵੀਂ ਮਾਰ ਦਿੰਦੀ ਹੈਗੀ। ਤੇ ਰਸੋਈ ਦਾ ਵੀ ਸਾਰਾ ਵਧੀਆ ਸਾਫ਼ ਸਫਾਈ ਹੋ ਗਈ। ਬਸ ਆ ਇੱਕ ਦੋ ਭਾਂਡੇ ਹੀ ਹੈਗੇ ਤੇ ਹੁਣ ਮੇਰਾ ਦਿਲ ਨਹੀਂ ਕਰਦਾ, ਮੈਂ ਕਿਹਾ ਬਾਅਦ ਚ ਮਾਂਜ ਦੂੰਗੀ, ਰੋਟੀ ਵਾਲੀ ਇਹ ਇਕੱਲੇ। ਆਹ ਨਵੀਂ ਨੇ ਸਬਜ਼ੀ ਸੜਤੀ ਸੀ ਸੁਬਾਹ। ਦੇਖੋ ਇਹਨੂੰ ਵੀ ਕੀੜੀਆਂ ਲੱਗ ਜਾਂਦੀਆਂ, ਥਾਂ ਥਾਂ ਕੀੜੀਆਂ ਹੀ ਕੀੜੀਆਂ, ਬੁਰਾ ਹਾਲ ਹੋ ਜਾਂਦਾ, ਹਰੇਕ ਚੀਜ਼ ਐਂ ਰੱਖਣੀ ਪੈਂਦੀ ਹੈਗੀ। ਤੇ ਬਾਕੀ ਆਪਣਾ ਸਾਰਾ ਕੰਮ ਕੰਪਲੀਟ ਹੋ ਗਿਆ। ਇੱਧਰਲਾ ਮੈਂ ਪੱਖਾ ਕਰਨਾ ਬੰਦ ਭੁੱਲ ਗਈ। ਆਹ ਵਾਲੇ ਫੁੱਲ ਮੈਂ ਧੋਤੇ ਸੀਗੇ, ਸਾਫ਼ ਸਾਫ਼ ਹੋ ਗਏ। ਤੇ ਇੱਕ ਆਹ ਵਾਲਾ ਮੈਂ ਆਹ ਪੋਟ ਜਿਹਾ ਬਣਾਇਆ, ਇੰਨਾ ਸੋਹਣਾ ਲੱਗਦਾ ਗਾ, ਬਾਹਲਾ ਜ਼ਿਆਦਾ ਸੋਹਣਾ ਲੱਗਦਾ। ਤੁਸੀਂ ਵੀ ਜਿਹੜੀਆਂ ਖਾਲੀ ਬੋਤਲਾਂ ਹੁੰਦੀਆਂ ਉਹਦੇ ਵਿੱਚ ਐ ਜਿਹੀ ਚੀਜ਼ ਪਾ ਕੇ ਕੋਈ ਵੀ ਰੱਖ ਸਕਦੇ ਹੋ, ਸੋਹਣਾ ਲੱਗਦਾ ਗਾ। ਇਹ ਜਦੋਂ ਮੈਂ ਧੋਂਦੀ ਸੀ ਨਾ, ਇਹਦੇ ਟੁੱਟ ਗਏ ਸੀਗੇ ਉਹ, ਫਿਰ ਮੈਂ ਇਹਦੇ 'ਚ ਪਾਣੀ ਪਾ ਕੇ ਰੱਖਤੇ। ਤੇ ਇੱਧਰੋਂ ਵੀ ਆਪਾਂ ਨੇ ਸਾਫ਼ ਕਰਤਾ। ਨਵੀਂ ਦੀਆਂ ਹੁਣ ਮੈਂ ਗੁੱਤਾਂ ਕਰੂੰਗੀ, ਨਵੀਂ ਕਰੀ ਜਾਂਦੀ, ਥੋੜ੍ਹਾ ਮੋਟਾ ਜਿਹਾ ਰਹਿੰਦਾ ਇਹਦਾ ਚਾਟ ਚੂਟ ਜੇ, ਉਦੋਂ ਮੈਂ ਇਹਨੂੰ ਬਣਾਉਣ ਨਹੀਂ ਦਿੱਤੇ। ਮੈਂ ਕਿਹਾ ਨਾ ਫਿਰ ਉਦੋਂ ਨੂੰ ਪਾਟ ਜਾਣਗੇ। ਬਾਕੀ ਸਾਰੇ ਇਹਨੇ ਬਣਾ ਲਏ, ਇੱਕ ਅੱਧਾ ਰਹਿ ਗਿਆ, ਕੱਲ੍ਹ ਦੋ ਸ਼ੀਟਾਂ ਲਿਆ ਕੇ ਦਿੱਤੀਆਂ। ਤੇ ਗਰੇਸੀ ਆਰਾਮ ਨਾਲ ਪਈ ਹੈ ਸੁੱਤੀ। ਆਈ ਸੀਗੀ ਮੇਰੀ ਵੱਡੀ ਭੈਣ, ਚਾਹ ਪਾਣੀ ਆਪਾਂ ਨੇ ਪੀ ਲਿਆ। ਜਦੋਂ ਆਏ ਸੀਗੇ ਉਦੋਂ ਮੇਰਾ ਫੋਨ ਦੂਰ ਪਿਆ ਸੀ, ਮੈਂ ਜਲਦੀ ਜਲਦੀ ਬਾਹਰ ਵਿਹੜੇ 'ਚ ਹੀ ਸੀ, ਮੈਂ ਬਾਹਰ ਖੋਲਤਾ। ਤੇ ਉਸ ਤੋਂ ਬਾਅਦ ਅਸੀਂ ਚਾਹ ਪਾਣੀ ਪੀਤਾ ਤੇ ਮਿਲਾਉਂਦੀ ਹਾਂ ਮੈਂ ਤੁਹਾਨੂੰ ਉਹਦੇ ਨਾਲ। ਹੈਲੋ ਹਰਮੀਤ, ਹੈਲੋ ਭੈਣੇ। ਹਾਂ, ਹਰਮੀਤ ਵੀ ਆ ਗਈ ਸੀ ਨਾਲ। ਨਵੀਂ ਦਾ ਮੈਂ ਸਿਰ ਵਾਹੁੰਦੀ ਸੀਗੀ, ਫਿਰ ਮੈਂ ਆਖਿਆ ਚੱਲ ਫੋਨ ਤੇ ਵੀਡੀਓ ਤਾਂ ਬਣਾ ਲਈਏ ਥੋੜ੍ਹੀ ਜੀ, ਯਾਦਾਂ ਹੀ ਰਹਿ ਜਾਂਦੀਆਂ ਮੁੜ ਕੇ ਤਾਂ। ਤੇ ਚਾਹ ਪਾਣੀ ਆਪਾਂ ਨੇ ਪੀ ਲਿਆ। ਤੇ ਹੋਰ ਸਾਰੇ ਠੀਕ ਆ? ਵਧੀਆ ਭੈਣ?
ਚੱਲ। ਇਹ ਆਏ ਸੀਗੇ ਨਾਲੇ ਕਹਿੰਦੇ ਚੱਲ ਅਸੀਂ ਮਿਲ ਆਵਾਂਗੇ, ਉਹ ਮੇਰਾ ਜੀ ਜਿਹਾ ਵੀ ਨਹੀਂ ਸੀ ਲੱਗਦਾ ਤੇ ਨਾਲੇ ਮੈਂ ਕੱਲ੍ਹ ਬਾਗੀ ਸੀਗੀ ਦਵਾਈ ਲੈਣ, ਆਉਣਾ ਤਾਂ ਕੱਲ੍ਹ ਸੀਗਾ ਤੇ ਕਹਿੰਦੇ ਚੱਲ ਕੋਈ ਨਾ ਵੀ ਅੱਜ ਆ ਜਾਂਦੇ, ਤੇ ਫਿਰ ਅੱਜ ਆ ਗਏ। ਚਲੋ ਸ਼ਾਮ ਜੇ ਨੂੰ ਵਗ ਜਾਣਗੇ ਇਹ।